Sangrur ਦੇ ਵਿੱਚ ਇਸ ਸਮੇਂ ਪਨਬੱਸ ਅਤੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਜਿਹੜਾ ਬਰਨਾਲਾ ਚੌਂਕ ਹੈ ਸੰਗਰੂਰ ਦਾ, ਜਿੱਥੇ ਮੇਨ ਜਿਹੜੀ ਟ੍ਰੈਫਿਕ ਹੈਗੀ, ਜਿਹੜੀ ਵੱਖ-ਵੱਖ ਸ਼ਹਿਰਾਂ ਨੂੰ ਡਾਈਵਰਟ ਹੁੰਦੀ ਹੈਗੀ, ਉਹਨੂੰ ਬੰਦ ਕਰ ਦਿੱਤਾ ਗਿਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਸ ਜਗ੍ਹਾ ਦੇ ਉੱਪਰ ਚੌਂਕ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਜਿਹੜਾ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਕਿਲੋਮੀਟਰ ਸਕੀਮ ਹੈ ਜਿਹੜੀ, ਉਸ ਨੂੰ ਲੈ ਕੇ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਇੱਕ ਅਲਟੀਮੇਟਮ ਸਰਕਾਰ ਨੂੰ ਜਿਹੜਾ ਦਿੱਤਾ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਅੱਜ 12 ਵਜੇ ਤੋਂ ਬਾਅਦ ਜਿਹੜਾ ਮੁਕੰਮਲ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ। 2 ਵਜੇ ਤੱਕ ਜਿਹੜਾ ਇਹ ਚੌਂਕ ਰੋਕਿਆ ਜਾਣਾ, ਤਾਂ ਇਸ ਤੋਂ ਬਾਅਦ ਮੁਕੰਮਲ ਜਿਹੜਾ ਬੱਸ ਸਟੈਂਡ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਪਹਿਲਾਂ ਮੈਂ ਤੁਹਾਨੂੰ ਤਸਵੀਰ ਦਿਖਾ ਦਿੰਨਾ ਕਿ ਇਹ ਸਾਹਮਣੇ ਵਾਲੀ ਤਸਵੀਰ ਹੈ, ਜਿਹੜਾ ਪੁਲ ਕ੍ਰਾਸ ਕਰਕੇ ਬਠਿੰਡਾ ਨੂੰ ਜਿਹੜਾ ਰਾਸਤਾ ਬਰਨਾਲਾ ਬਠਿੰਡਾ ਨੂੰ ਹੋ ਕੇ ਜਾਂਦਾ ਹੈ, ਤੇ ਇੱਧਰ ਜਿਹੜੇ ਬੱਸ ਖੜੀ ਹੈਗੀ, ਇੱਧਰ ਨੂੰ ਇਹ ਜਿਹੜਾ ਰੂਟ ਹੈਗਾ ਦਿੱਲੀ, ਚੰਡੀਗੜ੍ਹ, ਪਟਿਆਲਾ, ਇਹ ਰੂਟ ਹੈਗਾ। ਤੇ ਦੂਸਰੇ ਪਾਸੇ ਦੀ ਜੇ ਗੱਲ ਕਰੀਏ ਤਾਂ ਦੂਸਰੇ ਪਾਸੇ ਲੁਧਿਆਣਾ ਹੈਗਾ, ਜਿਹੜਾ ਲੁਧਿਆਣਾ ਧੂਰੀ ਸ਼ਹਿਰ ਨੂੰ ਜਾਂਦੇ ਆਗੇ, ਤਾਂ ਉਹ ਰਸਤਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਇਸ ਚੌਂਕ ਦੇ ਵਿੱਚੋਂ ਦੀ ਹੋ ਕੇ ਇਹਨਾਂ ਸ਼ਹਿਰਾਂ ਨੂੰ ਬੱਸਾਂ ਜਾਂਦੀਆਂ ਸੀ। ਜੇਕਰ ਕੋਈ ਵੀ ਤੁਸੀਂ ਸੰਗਰੂਰ ਸ਼ਹਿਰ ਦੇ ਵਿੱਚ ਆ ਰਹੇ ਹੋਗੇ, ਤਾਂ ਤੁਸੀਂ ਜੇ ਧੂਰੀ ਵਾਲੇ ਪਾਸਿਓਂ ਆ ਰਹੇ ਹੋਗੇ ਤਾਂ ਧੂਰੀ ਪੁਲ ਉਤਰਨ ਸਾਰ ਹੀ ਤੁਸੀਂ ਖੱਬੇ ਪਾਸੇ ਮੁੜ ਜਾਣਾ ਹੈਗਾ ਜੇ ਅੱਗੇ, ਕਿਉਂਕਿ ਚੌਂਕ ਦੇ ਵਿੱਚ ਬਿਲਕੁਲ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਇਸ ਨੂੰ ਬੰਦ ਕਰ ਦਿੱਤਾ ਗਿਆ ਹੈਗਾ। ਜੇਕਰ ਤੁਸੀਂ ਦਿੱਲੀ ਜਾਂ ਲੁਧਿਆਣੇ ਵਾਲੇ ਪਾਸਿਓਂ ਆ ਰਹੇ ਹੋ ਤਾਂ ਬਾਈਪਾਸ ਤੋਂ ਹੀ ਆਪਣਾ ਜਿਹੜਾ ਟਰਨ ਹੈਗਾ ਉਹ ਲੈ ਸਕਦੇ ਹੋ। ਜੇਕਰ ਤੁਸੀਂ ਬਠਿੰਡੇ ਤੋਂ ਚੰਡੀਗੜ੍ਹ ਜਾਣਾ ਤਾਂ ਸ਼ਹਿਰ ਦੇ ਵਿੱਚ ਨਹੀਂ ਆਉਣਾ ਹੈਗਾ, ਬਾਹਰ ਦੀ ਬਾਹਰ ਹੀ ਜਿਹੜਾ ਹਾਈਵੇ ਹੈਗਾ, ਜਿਹੜਾ ਬਾਈਪਾਸ ਬਣਿਆ ਹੋਇਆ ਸੌਰੀ, ਉਹਦੇ ਉੱਪਰ ਦੀ ਨਿਕਲ ਜਾਣਾ, ਕਿਉਂਕਿ ਇਹ ਜਿਹੜਾ ਵਿਚਕਾਰ ਦਾ ਚੌਂਕ ਹੈਗਾ ਉਹ ਇਸ ਸਮੇਂ ਬੰਦ ਹੈਗਾ। ਵੱਡੇ ਪੱਧਰ ਤੇ ਜਿਹੜਾ ਸ਼ਹਿਰ ਹੈ ਜਿਹੜਾ ਉਹ ਜਾਮ ਹੋ ਚੁੱਕਿਆ ਹੈਗਾ। ਜੇ ਗੱਲ ਪਨਬੱਸ ਤੇ PRTC ਦੇ ਕੱਚੇ ਮੁਲਾਜ਼ਮਾਂ ਦੀ ਕਰੀਏ ਤਾਂ ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੀ ਕਿਲੋਮੀਟਰ ਸਕੀਮ ਹੈ ਉਹਨੂੰ ਬੰਦ ਕੀਤਾ ਜਾਵੇ ਤੇ ਜਿਹੜਾ ਠੇਕੇਦਾਰੀ ਸਿਸਟਮ ਹੈ ਉਹਨਾਂ ਨੂੰ ਬੰਦ ਕਰਕੇ ਉਹਨਾਂ ਦੀ ਜਿਹੜੀ ਨੌਕਰੀ ਹੈ ਉਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਰੱਖਿਆ ਜਾਵੇ। ਤਾਂ ਇਸ ਸਮੇਂ ਤਸਵੀਰਾਂ ਇਹ ਸੰਗਰੂਰ ਦੀਆਂ ਨੇਗੀਆਂ, ਤੁਹਾਡੇ ਗੱਲਬਾਤ ਵੀ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਨੇ ਜਿਹੜਾ ਹੁਣ ਕਿੰਨੇ ਟਾਈਮ ਤੱਕ ਜਿਹੜਾ ਇਹ ਚੌਂਕ ਹੈਗਾ ਰੋਕਿਆ ਜਾਵੇਗਾ?
ਇਹ ਚੌਂਕ ਹੈ ਜੀ ਸਾਡਾ ਜਿਹੜਾ ਅੱਜ 12 ਵਜੇ ਤੋਂ ਲੈ ਕੇ ਪ੍ਰੋਟੈਸਟ ਹੈ ਜਿਹੜਾ ਇਹ 2 ਵਜੇ ਤੱਕ ਹੈ ਜੀ। ਉਸ ਦੇ ਵਿੱਚ ਜੇ ਅਗਰ ਸਾਡੇ ਸੈਂਟਰ ਬਾਡੀ ਤੋਂ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਗਿੱਲ ਜੀ ਨੇ, ਉਹਨਾਂ ਨਾਲ ਅਗਰ ਸਰਕਾਰ ਕੋਈ ਰਾਬਤੇ 'ਚ ਪੈਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਜਿਹੜਾ ਇਹ ਕਿਲੋਮੀਟਰ ਬੱਸਾਂ ਦਾ ਜਿਹੜੀ ਪ੍ਰਾਈਵੇਟ ਬੱਸਾਂ ਕਿਲੋਮੀਟਰ ਇਹਨਾਂ ਦਾ ਟੈਂਡਰ ਰੱਦ ਹੋਣ ਦਾ ਸਾਨੂੰ ਉੱਪਰੋਂ ਸੈਂਟਰ ਬਾਡੀ ਨੂੰ ਕੋਈ ਸੰਦੇਸ਼ ਆਉਂਦਾ, ਤਾਂ ਉਹਦੇ ਨਾਲ ਹੀ ਅਸੀਂ ਕਿਲੋਮੀਟਰ ਬੱਸਾਂ ਟੈਂਡਰ ਰੱਦ ਹੋਣ ਦੇ ਮੁਤਾਬਕ ਹੀ ਇਹ ਜਿਹੜਾ ਪ੍ਰੋਟੈਸਟ ਆ ਫੇਰ ਹੀ ਚੱਕਿਆ ਜਾਊਗਾ। ਇਹਨੇ ਉਸ ਤੋਂ ਬਾਅਦ ਪ੍ਰੋਟੈਸਟ ਨਹੀਂ ਸਕਦਾ, ਹੋਰ ਕੋਈ ਤਿੱਖਾ ਕਰਿਆ ਜਾਵੇ ਸੰਘਰਸ਼।
2 ਵਜੇ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ?
2 ਵਜੇ ਤੋਂ ਬਾਅਦ ਇਹ ਹੁਣ ਸਰ ਮੈਨੇਜਮੈਂਟ ਤੇ ਸਰਕਾਰ ਤੇ ਡਿਪੈਂਡ ਆ ਵੀ ਉਹ ਸਾਨੂੰ ਕੀ ਮੈਸੇਜ ਦਿੰਦੇ ਆ ਸਾਡੇ ਪ੍ਰਧਾਨਾਂ ਨੂੰ, ਤੇ ਮੈਸੇਜ ਸਾਨੂੰ ਟੈਂਡਰ ਅਸੀਂ ਕਹਿੰਦੇ ਵੀ ਜਿਹੜਾ ਕਿਲੋਮੀਟਰ ਬੱਸਾਂ ਦਾ ਉਹ ਰੱਦ ਹੀ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਪ੍ਰੋਟੈਸਟ ਖਤਮ ਹੋਊਗਾ ਜੀ।
ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਆਮ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੁੰਦੇ ਨੇਗੇ, ਕਿਉਂਕਿ ਹੁਣ ਜਿਵੇਂ ਚੌਂਕ ਰੋਕ ਲੱਗਿਆ ਤਾਂ ਵੱਡੀ ਮੁਸ਼ਕਲ ਹੈ ਜਿਹੜੀ ਉਹ ਆਮ ਲੋਕਾਂ ਨੂੰ ਆਉਂਦੀ ਹੈਗੀ?
ਅਸੀਂ ਉਹਨਾਂ ਸਾਡੇ ਭਾਈਆਂ ਦੇ ਲੋਕਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਤੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ, ਉਹ ਵੀ ਅਸੀਂ ਅੱਜ ਕੋਈ ਪਹਿਲਾ ਕੰਮ ਨਹੀਂ ਕਰ ਰਹੇ। ਸਾਡਾ ਸਰਕਾਰਾਂ ਨੂੰ ਤੇ ਮੈਨੇਜਮੈਂਟਾਂ ਨੂੰ ਬਹੁਤ ਟਾਈਮ ਪਹਿਲਾਂ ਦਾ ਅਸੀਂ ਨੋਟਿਸ ਵੀ ਦੇ ਚੁੱਕੇ ਹਾਂ, ਆਵਾਜ਼ ਵੀ ਦੇ ਚੁੱਕੇ ਹਾਂ ਵੀ ਜਿਹੜੀਆਂ ਕਿਲੋਮੀਟਰ ਬੱਸਾਂ ਨੇ ਬੰਦ ਕਰ ਦਿੱਤੀਆਂ ਜਾਣ। ਇਹ ਪ੍ਰਾਈਵੇਟ ਅਦਾਰਾ, ਇਹ ਸਾਡੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਬੱਸਾਂ ਨੁਕਸਾਨ ਪਹੁੰਚਾ ਰਹੀਆਂ ਨੇ, ਨਾ ਕਿ ਲੋਕਾਂ ਨੂੰ ਵੀ ਨੁਕਸਾਨ ਪਹੁੰਚਣ ਦਾ। ਜੇ ਕਿਲੋਮੀਟਰ ਬੱਸ ਪਊਗੀ ਤਾਂ ਉਹ ਪ੍ਰਾਈਵੇਟ ਬੱਸ ਪਊਗੀ, ਉਹ ਕਿਸੇ ਵੀ ਆਪਣੇ ਯਾਨੀ ਆਪਦੀ ਮਲਕੀਅਤ ਨਾਲ ਹੀ ਸਵਾਰੀ ਨੂੰ ਚੱਕਣਗੇ, ਲਾਉਣਗੇ। ਜਿਹੜੀ ਸਰਕਾਰੀ ਬੱਸ ਹੋਊਗੀ ਉਹ ਮਤਲਬ ਲੋਕਾਂ ਦੇ ਕਹਿਣ ਮੁਤਾਬਕ ਹੀ ਚੱਲਦੀ ਹੈ, ਕਿਸੇ ਵੀ ਸਵਾਰੀ ਨੂੰ ਕੋਈ ਦਿੱਕਤ ਨਾ ਆਵੇ। ਉਸ ਕਰਕੇ ਹੀ ਅਸੀਂ ਇਹ ਗੱਲ ਕਹਿੰਦੇ ਆ ਵੀ ਸਰਕਾਰੀ ਬੱਸ ਪਵੇ, ਨਾ ਕਿ ਕਿਲੋਮੀਟਰ ਬੱਸ ਪਵੇ।
2 ਵਜੇ ਤੋਂ ਬਾਅਦ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਐਕਸ਼ਨ ਪਲਾਨ ਆ ਉਹ ਰਹਿਣ ਵਾਲਾ ਹੈਗਾ?
ਜਿਹੜਾ 2 ਵਜੇ ਤੋਂ ਬਾਅਦ ਜਿਹੜਾ ਜੀ ਉਹ ਸਾਨੂੰ ਸੈਂਟਰ ਬਾਡੀ ਦੇ ਅਧੀਨ ਚੱਲਣਾ ਪਊਗਾ ਜੀ। ਤੇ ਜੇ ਮਤਲਬ ਸਾਨੂੰ ਰੱਦ ਹੋਣ ਦੇ ਬਾਅਦ ਹੀ ਪਤਾ ਲੱਗੇਗਾ ਵੀ ਸਾਡੀ ਸੈਂਟਰ ਬਾਡੀ ਸਾਨੂੰ ਕੀ ਸੰਦੇਸ਼ ਦਿੰਦੀ ਹੈ।
ਬਿਲਕੁਲ 2 ਵਜੇ ਤੱਕ ਜਿਹੜਾ ਅਲਟੀਮੇਟਮ ਹੈ ਉਹ ਦਿੱਤਾ ਗਿਆ ਹੈ। ਤਸਵੀਰ ਤੁਹਾਨੂੰ ਮੈਂ ਇੱਕ ਦਿਖਾਉਣੀ ਚਾਹੂੰਗਾ ਕਿ ਐਂਬੂਲੈਂਸ ਹੈ ਜਿਹੜੀ ਉਸ ਨੂੰ ਰਸਤਾ ਦਿੱਤਾ ਗਿਆ ਹੈਗਾ। ਬਿਲਕੁਲ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸੰਗਰੂਰ ਚੌਂਕ ਦੇ ਵਿੱਚ ਦੀ ਐਂਬੂਲੈਂਸ ਜਦੋਂ ਲੰਘੀ ਹੈ ਤਾਂ ਜਿਹੜਾ ਉਸ ਨੂੰ ਰਸਤਾ ਦਿੱਤਾ ਗਿਆ ਹੈਗਾ। ਬੱਸਾਂ ਉਸ ਸਮੇਂ ਹਟਾ ਲਈਆਂ ਗਈਆਂ ਨੇਗੀਆਂ ਤੇ ਐਂਬੂਲੈਂਸ ਬਿਲਕੁਲ ਜਿਹੜਾ ਇਸ ਚੌਂਕ ਵਿੱਚ ਦੀ ਲੰਘੀ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਇਹੀ ਜਿਹੜਾ ਪਨਵਾਸ ਤੇ PRTC ਦੇ ਕੱਚੇ ਮੁਲਾਜ਼ਮ ਨੇਗੇ ਪ੍ਰਦਰਸ਼ਨ ਕਰ ਰਹੇ, ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਸਰਕਾਰ ਨੂੰ ਇਹੀ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਕਿਲੋਮੀਟਰ ਸਕੀਮ ਜਦੋਂ ਰੱਦ ਹੋਣ ਦਾ ਨੋਟੀਫਿਕੇਸ਼ਨ ਆਵੇਗਾ ਉਸ ਤੋਂ ਬਾਅਦ ਹੀ ਜਿਹੜਾ ਇਹ ਧਰਨਾ ਹੈਗਾ ਉਹ ਚੁੱਕਿਆ ਜਾਵੇਗਾ। ਤਾਂ ਇਸ ਤੋਂ ਬਾਅਦ 2 ਵਜੇ ਤੋਂ ਬਾਅਦ ਸੰਪੂਰਨ ਤੌਰ ਤੇ ਬੰਦ ਕਰਨ ਦਾ ਤੇ ਲੰਮੇ ਸਮੇਂ ਲਈ ਬੰਦ ਕਰਨ ਦਾ ਵੀ ਜਿਹੜਾ ਐਲਾਨ ਹੈ ਉਹ ਕੀਤਾ ਜਾ ਸਕਦਾ ਹੈਗਾ। ਸੰਗਰੂਰ ਦੇ ਵਿੱਚ ਇਸ ਸਮੇਂ ਪਨਵਾਸ ਅਤੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਜਿਹੜਾ ਬਰਨਾਲਾ ਚੌਂਕ ਹੈ ਸੰਗਰੂਰ ਦਾ, ਜਿੱਥੇ ਮੇਨ ਜਿਹੜੀ ਟ੍ਰੈਫਿਕ ਹੈਗੀ ਜਿਹੜੀ ਵੱਖ-ਵੱਖ ਸ਼ਹਿਰਾਂ ਨੂੰ ਡਾਈਵਰਟ ਹੁੰਦੀ ਹੈਗੀ, ਉਹਨੂੰ ਬੰਦ ਕਰ ਦਿੱਤਾ ਗਿਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਸ ਜਗ੍ਹਾ ਦੇ ਉੱਪਰ ਚੌਂਕ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਜਿਹੜਾ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਕਿਲੋਮੀਟਰ ਸਕੀਮ ਹੈ ਜਿਹੜੀ ਉਸ ਨੂੰ ਲੈ ਕੇ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਇੱਕ ਅਲਟੀਮੇਟਮ ਸਰਕਾਰ ਨੂੰ ਜਿਹੜਾ ਦਿੱਤਾ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਅੱਜ 12 ਵਜੇ ਤੋਂ ਬਾਅਦ ਜਿਹੜਾ ਮੁਕੰਮਲ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ। 2 ਵਜੇ ਤੱਕ ਜਿਹੜਾ ਇਹ ਚੌਂਕ ਰੋਕਿਆ ਜਾਣਾ, ਤਾਂ ਇਸ ਤੋਂ ਬਾਅਦ ਮੁਕੰਮਲ ਜਿਹੜਾ ਬੱਸ ਸਟੈਂਡ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਪਹਿਲਾਂ ਮੈਂ ਤੁਹਾਨੂੰ ਤਸਵੀਰ ਦਿਖਾ ਦਿੰਨਾ ਕਿ ਇਹ ਸਾਹਮਣੇ ਵਾਲੀ ਤਸਵੀਰ ਹੈ ਜਿਹੜਾ ਪੁਲ ਕ੍ਰਾਸ ਕਰਕੇ ਬਠਿੰਡਾ ਨੂੰ ਜਿਹੜਾ ਰਾਸਤਾ ਬਰਨਾਲਾ ਬਠਿੰਡਾ ਨੂੰ ਹੋ ਕੇ ਜਾਂਦਾ ਹੈ, ਤੇ ਇੱਧਰ ਜਿਹੜੇ ਬੱਸ ਖੜੀ ਹੈਗੀ ਇੱਧਰ ਨੂੰ ਇਹ ਜਿਹੜਾ ਰੂਟ ਹੈਗਾ ਦਿੱਲੀ, ਚੰਡੀਗੜ੍ਹ, ਪਟਿਆਲਾ ਇਹ ਰੂਟ ਹੈਗਾ। ਤੇ ਦੂਸਰੇ ਪਾਸੇ ਦੀ ਜੇ ਗੱਲ ਕਰੀਏ ਤਾਂ ਦੂਸਰੇ ਪਾਸੇ ਲੁਧਿਆਣਾ ਹੈਗਾ, ਜਿਹੜਾ ਲੁਧਿਆਣਾ ਧੂਰੀ ਸ਼ਹਿਰ ਨੂੰ ਜਾਂਦੇ ਆਗੇ ਤਾਂ ਉਹ ਰਸਤਾ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਇਸ ਚੌਂਕ ਦੇ ਵਿੱਚੋਂ ਦੀ ਹੋ ਕੇ ਇਹਨਾਂ ਸ਼ਹਿਰਾਂ ਨੂੰ ਬੱਸਾਂ ਜਾਂਦੀਆਂ ਸੀ। ਜੇਕਰ ਕੋਈ ਵੀ ਤੁਸੀਂ ਸੰਗਰੂਰ ਸ਼ਹਿਰ ਦੇ ਵਿੱਚ ਆ ਰਹੇ ਹੋਗੇ ਤਾਂ ਤੁਸੀਂ ਜੇ ਧੂਰੀ ਵਾਲੇ ਪਾਸਿਓਂ ਆ ਰਹੇ ਹੋਗੇ ਤਾਂ ਧੂਰੀ ਪੁਲ ਉਤਰਨ ਸਾਰ ਹੀ ਤੁਸੀਂ ਖੱਬੇ ਪਾਸੇ ਮੁੜ ਜਾਣਾ ਹੈਗਾ ਜੇ ਅੱਗੇ, ਕਿਉਂਕਿ ਚੌਂਕ ਦੇ ਵਿੱਚ ਬਿਲਕੁਲ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਇਸ ਨੂੰ ਬੰਦ ਕਰ ਦਿੱਤਾ ਗਿਆ ਹੈਗਾ। ਜੇਕਰ ਤੁਸੀਂ ਦਿੱਲੀ ਜਾਂ ਲੁਧਿਆਣੇ ਵਾਲੇ ਪਾਸਿਓਂ ਆ ਰਹੇ ਹੋ ਤਾਂ ਬਾਈਪਾਸ ਤੋਂ ਹੀ ਆਪਣਾ ਜਿਹੜਾ ਟਰਨ ਹੈਗਾ ਉਹ ਲੈ ਸਕਦੇ ਹੋ। ਜੇਕਰ ਤੁਸੀਂ ਬਠਿੰਡੇ ਤੋਂ ਚੰਡੀਗੜ੍ਹ ਜਾਣਾ ਤਾਂ ਸ਼ਹਿਰ ਦੇ ਵਿੱਚ ਨਹੀਂ ਆਉਣਾ ਹੈਗਾ, ਬਾਹਰ ਦੀ ਬਾਹਰ ਹੀ ਜਿਹੜਾ ਹਾਈਵੇ ਹੈਗਾ, ਜਿਹੜਾ ਬਾਈਪਾਸ ਬਣਿਆ ਹੋਇਆ ਸੌਰੀ, ਉਹਦੇ ਉੱਪਰ ਦੀ ਨਿਕਲ ਜਾਣਾ, ਕਿਉਂਕਿ ਇਹ ਜਿਹੜਾ ਵਿਚਕਾਰ ਦਾ ਚੌਂਕ ਹੈਗਾ ਉਹ ਇਸ ਸਮੇਂ ਬੰਦ ਹੈਗਾ। ਵੱਡੇ ਪੱਧਰ ਤੇ ਜਿਹੜਾ ਸ਼ਹਿਰ ਹੈ ਜਿਹੜਾ ਉਹ ਜਾਮ ਹੋ ਚੁੱਕਿਆ ਹੈਗਾ। ਜੇ ਗੱਲ ਪਨਬੱਸ ਤੇ PRTC ਦੇ ਕੱਚੇ ਮੁਲਾਜ਼ਮਾਂ ਦੀ ਕਰੀਏ ਤਾਂ ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੀ ਕਿਲੋਮੀਟਰ ਸਕੀਮ ਹੈ ਉਹਨੂੰ ਬੰਦ ਕੀਤਾ ਜਾਵੇ ਤੇ ਜਿਹੜਾ ਠੇਕੇਦਾਰੀ ਸਿਸਟਮ ਹੈ ਉਹਨਾਂ ਨੂੰ ਬੰਦ ਕਰਕੇ ਉਹਨਾਂ ਦੀ ਜਿਹੜੀ ਨੌਕਰੀ ਹੈ ਉਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਰੱਖਿਆ ਜਾਵੇ। ਤਾਂ ਇਸ ਸਮੇਂ ਤਸਵੀਰਾਂ ਇਹ ਸੰਗਰੂਰ ਦੀਆਂ ਨੇਗੀਆਂ, ਤੁਹਾਡੇ ਗੱਲਬਾਤ ਵੀ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਨੇ ਜਿਹੜਾ ਹੁਣ ਕਿੰਨੇ ਟਾਈਮ ਤੱਕ ਜਿਹੜਾ ਇਹ ਚੌਂਕ ਹੈਗਾ ਰੋਕਿਆ ਜਾਵੇਗਾ?
ਇਹ ਚੌਂਕ ਹੈ ਜੀ ਸਾਡਾ ਜਿਹੜਾ ਅੱਜ 12 ਵਜੇ ਤੋਂ ਲੈ ਕੇ ਪ੍ਰੋਟੈਸਟ ਹੈ ਜਿਹੜਾ ਇਹ 2 ਵਜੇ ਤੱਕ ਹੈ ਜੀ। ਉਸ ਦੇ ਵਿੱਚ ਜੇ ਅਗਰ ਸਾਡੇ ਸੈਂਟਰ ਬਾਡੀ ਤੋਂ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਗਿੱਲ ਜੀ ਨੇ, ਉਹਨਾਂ ਨਾਲ ਅਗਰ ਸਰਕਾਰ ਕੋਈ ਰਾਬਤੇ 'ਚ ਪੈਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਜਿਹੜਾ ਕਿਲੋਮੀਟਰ ਬੱਸਾਂ ਦਾ, ਜਿਹੜੀ ਪ੍ਰਾਈਵੇਟ ਬੱਸਾਂ ਕਿਲੋਮੀਟਰ, ਇਹਨਾਂ ਦਾ ਟੈਂਡਰ ਰੱਦ ਹੋਣ ਦਾ ਸਾਨੂੰ ਉੱਪਰੋਂ ਸੈਂਟਰ ਬਾਡੀ ਨੂੰ ਕੋਈ ਸੰਦੇਸ਼ ਆਉਂਦਾ ਤਾਂ ਉਹਦੇ ਨਾਲ ਹੀ ਅਸੀਂ ਕਿਲੋਮੀਟਰ ਬੱਸਾਂ ਟੈਂਡਰ ਰੱਦ ਹੋਣ ਦੇ ਮੁਤਾਬਕ ਹੀ ਇਹ ਜਿਹੜਾ ਪ੍ਰੋਟੈਸਟ ਆ ਫੇਰ ਹੀ ਚੱਕਿਆ ਜਾਊਗਾ। ਇਹਨੇ ਉਸ ਤੋਂ ਬਾਅਦ ਪ੍ਰੋਟੈਸਟ ਨਹੀਂ ਸਕਦਾ, ਹੋਰ ਵੀ ਤਿੱਖਾ ਕਰਿਆ ਜਾਵੇ ਸੰਘਰਸ਼।
2 ਵਜੇ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ?
2 ਵਜੇ ਤੋਂ ਬਾਅਦ ਇਹ ਹੁਣ ਸਰ ਮੈਨੇਜਮੈਂਟ ਤੇ ਸਰਕਾਰ ਤੇ ਡਿਪੈਂਡ ਆ ਵੀ ਉਹ ਸਾਨੂੰ ਕੀ ਮੈਸੇਜ ਦਿੰਦੇ ਆ, ਸਾਡੇ ਪ੍ਰਧਾਨਾਂ ਨੂੰ ਤੇ ਮੈਸੇਜ ਸਾਨੂੰ ਟੈਂਡਰ ਅਸੀਂ ਕਹਿੰਦੇ ਵੀ ਜਿਹੜਾ ਕਿਲੋਮੀਟਰ ਬੱਸਾਂ ਦਾ ਉਹ ਰੱਦ ਹੀ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਪ੍ਰੋਟੈਸਟ ਖਤਮ ਹੋਊਗਾ ਜੀ।
ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਆਮ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੁੰਦੇ ਨੇਗੇ, ਕਿਉਂਕਿ ਹੁਣ ਜਿਵੇਂ ਚੌਂਕ ਰੋਕ ਲੱਗਿਆ ਤਾਂ ਵੱਡੀ ਮੁਸ਼ਕਲ ਹੈ ਜਿਹੜੀ ਉਹ ਆਮ ਲੋਕਾਂ ਨੂੰ ਆਉਂਦੀ ਹੈਗੀ?
ਅਸੀਂ ਉਹਨਾਂ ਸਾਡੇ ਭਾਈਆਂ ਦੇ ਲੋਕਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਤੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ ਉਹ ਵੀ ਅਸੀਂ ਅੱਜ ਕੋਈ ਪਹਿਲਾ ਕੰਮ ਨਹੀਂ ਕਰ ਰਹੇ। ਸਾਡਾ ਸਰਕਾਰਾਂ ਨੂੰ ਤੇ ਮੈਨੇਜਮੈਂਟਾਂ ਨੂੰ ਬਹੁਤ ਟਾਈਮ ਪਹਿਲਾਂ ਦਾ ਅਸੀਂ ਨੋਟਿਸ ਵੀ ਦੇ ਚੁੱਕੇ ਹਾਂ, ਆਵਾਜ਼ ਵੀ ਦੇ ਚੁੱਕੇ ਹਾਂ ਵੀ ਜਿਹੜੀਆਂ ਕਿਲੋਮੀਟਰ ਬੱਸਾਂ ਨੇ ਬੰਦ ਕਰ ਦਿੱਤੀਆਂ ਜਾਣ, ਇਹ ਪ੍ਰਾਈਵੇਟ ਅਦਾਰਾ, ਇਹ ਸਾਡੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਬੱਸਾਂ ਨੁਕਸਾਨ ਪਹੁੰਚਾ ਰਹੀਆਂ ਨੇ, ਨਾ ਕਿ ਲੋਕਾਂ ਨੂੰ ਵੀ ਨੁਕਸਾਨ ਪਹੁੰਚਣ ਦਾ। ਜੇ ਕਿਲੋਮੀਟਰ ਬੱਸ ਪਊਗੀ ਤਾਂ ਉਹ ਪ੍ਰਾਈਵੇਟ ਬੱਸ ਪਊਗੀ, ਉਹ ਕਿਸੇ ਵੀ ਆਪਣੇ ਯਾਨੀ ਆਪਦੀ ਮਲਕੀਅਤ ਨਾਲ ਹੀ ਸਵਾਰੀ ਨੂੰ ਚੱਕਣਗੇ, ਲਾਉਣਗੇ। ਜਿਹੜੀ ਸਰਕਾਰੀ ਬੱਸ ਹੋਊਗੀ ਉਹ ਮਤਲਬ ਲੋਕਾਂ ਦੇ ਕਹਿਣ ਮੁਤਾਬਕ ਹੀ ਚੱਲਦੀ ਹੈ, ਕਿਸੇ ਵੀ ਸਵਾਰੀ ਨੂੰ ਕੋਈ ਦਿੱਕਤ ਨਾ ਆਵੇ। ਉਸ ਕਰਕੇ ਹੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਰਕਾਰੀ ਬੱਸ ਪਵੇ, ਨਾ ਕਿ ਕਿਲੋਮੀਟਰ ਬੱਸ ਪਵੇ।
2 ਵਜੇ ਤੋਂ ਬਾਅਦ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਐਕਸ਼ਨ ਪਲਾਨ ਆ ਉਹ ਰਹਿਣ ਵਾਲਾ ਹੈਗਾ?
ਜਿਹੜਾ 2 ਵਜੇ ਤੋਂ ਬਾਅਦ ਜਿਹੜਾ ਜੀ ਉਹ ਸਾਨੂੰ ਸੈਂਟਰ ਬਾਡੀ ਦੇ ਅਧੀਨ ਚੱਲਣਾ ਪਊਗਾ ਜੀ, ਤੇ ਜੇ ਮਤਲਬ ਸਾਨੂੰ ਰੱਦ ਹੋਣ ਦੇ ਬਾਅਦ ਹੀ ਪਤਾ ਲੱਗੇਗਾ ਵੀ ਸਾਡੀ ਸੈਂਟਰ ਬਾਡੀ ਸਾਨੂੰ ਕੀ ਸੰਦੇਸ਼ ਦਿੰਦੀ ਹੈ ਜੀ।
ਬਿਲਕੁਲ 2 ਵਜੇ ਤੱਕ ਜਿਹੜਾ ਅਲਟੀਮੇਟਮ ਹੈ ਉਹ ਦਿੱਤਾ ਗਿਆ ਹੈਗਾ। ਤਸਵੀਰ ਤੁਹਾਨੂੰ ਮੈਂ ਇੱਕ ਦਿਖਾਉਣੀ ਚਾਹੂੰਗਾ ਕਿ ਐਂਬੂਲੈਂਸ ਹੈ ਜਿਹੜੀ ਉਸ ਨੂੰ ਰਸਤਾ ਦਿੱਤਾ ਗਿਆ ਹੈਗਾ। ਬਿਲਕੁਲ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਸੰਗਰੂਰ ਚੌਂਕ ਦੇ ਵਿੱਚ ਦੀ ਐਂਬੂਲੈਂਸ ਜਦੋਂ ਲੰਘੀ ਹੈ ਤਾਂ ਜਿਹੜਾ ਉਸ ਨੂੰ ਰਸਤਾ ਦਿੱਤਾ ਗਿਆ ਹੈਗਾ। ਬੱਸਾਂ ਉਸ ਸਮੇਂ ਹਟਾ ਲਈਆਂ ਗਈਆਂ ਨੇਗੀਆਂ ਤੇ ਐਂਬੂਲੈਂਸ ਬਿਲਕੁਲ ਜਿਹੜਾ ਇਸ ਚੌਂਕ ਵਿੱਚ ਦੀ ਲੰਘੀ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਇਹੀ ਜਿਹੜਾ ਪਨਬੱਸ ਤੇ PRTC ਦੇ ਕੱਚੇ ਮੁਲਾਜ਼ਮ ਨੇਗੇ ਪ੍ਰਦਰਸ਼ਨ ਕਰ ਰਹੇ, ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਸਰਕਾਰ ਨੂੰ ਇਹੀ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਕਿਲੋਮੀਟਰ ਸਕੀਮ ਜਦੋਂ ਰੱਦ ਹੋਣ ਦਾ ਨੋਟੀਫਿਕੇਸ਼ਨ ਆਵੇਗਾ ਉਸ ਤੋਂ ਬਾਅਦ ਹੀ ਜਿਹੜਾ ਇਹ ਧਰਨਾ ਹੈਗਾ ਉਹ ਚੁੱਕਿਆ ਜਾਵੇਗਾ। ਤਾਂ ਇਸ ਤੋਂ ਬਾਅਦ 2 ਵਜੇ ਤੋਂ ਬਾਅਦ ਸੰਪੂਰਨ ਤੌਰ ਤੇ ਬੰਦ ਕਰਨ ਦਾ ਤੇ ਲੰਮੇ ਸਮੇਂ ਲਈ ਬੰਦ ਕਰਨ ਦਾ ਵੀ ਜਿਹੜਾ ਐਲਾਨ ਹੈ ਉਹ ਕੀਤਾ ਜਾ ਸਕਦਾ ਹੈਗਾ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ।